ਇਹ ਵਾ ਯਾਦ ਕਲਾਕਾਰ ਬਾਰੇ ਜਿਹਦੀ ਕਿ ਮੈਂ ਵੀਡੀਓ ਦੇਖੀ ਕੁਝ ਦਿਨ ਪਹਿਲਾਂ YouTube ਤੇ ਇੱਕ ਵੀਡੀਓ ਆਈ ਕਿ ਉਹ ਸਟੇਜ ਤੇ ਗੱਲਬਾਤ ਕਰ ਰਿਹਾ ਤੇ ਉਹਦੀ ਤੇ ਹੋਰ ਵੀ ਕਾਫੀ ਕਲਾਕਾਰ ਸੀਗੇ ਮੈਂ ਸਾਰਿਆਂ ਦਾ ਸਤਿਕਾਰ ਕਰਦਾਂ ਲੇਕਿਨ ਇਸ ਕਲਾਕਾਰ ਨੇ ਬਹੁਤ ਹੀ ਘਟੀਆ ਸ਼ਬਦ ਵਰਤੇ ਮੇਰੇ ਫਾਦਰ ਸਾਹਿਬ ਵਾਸਤੇ ਪਹਿਲੀ ਗੱਲ ਤਾਂ ਮੈਨੂੰ ਇਹ ਗੱਲ ਕਹਿਣਾ ਚਾਹਣਾ ਤੂੰ ਬਹੁਤ ਵੱਡਾ ਕਲਾਕਾਰ ਬਣਿਆ ਫਿਰਦਾ ਐਨਕਾਂ ਜੀਆਂ ਲਾ ਕੇ ਰਾਤ ਨੂੰ ਨੇਰੇ 'ਚ ਫਿਰ ਉਹਨੇ ਕਈਆਂ ਕਲਾਕਾਰਾਂ ਨੂੰ ਮਖੌਲ ਵੀ ਕੀਤਾ ਜੈਲੀ ਬਾਈ ਨੂੰ ਵੀ ਮਖੌਲ ਕੀਤਾ ਤੇ ਜੇ ਮੇਰੇ ਕੋਲ ਉਹ ਕਲਿੱਪ ਮਿਲਿਆ ਮੈਂ ਤੁਹਾਨੂੰ ਕਲਿੱਪ ਵੀ ਉਹਦਾ ਵਿੱਚ ਪਾਉਂਗਾ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰੂੰਗਾ ਮੈਂ ਪਹਿਲਾਂ ਉਸ ਕਲਾਕਾਰ ਨੂੰ ਇਹ ਕਹਾਂ ਵੀ ਭਰਾਵਾ ਤੂੰ ਜੰਮ ਲੈਵਲ ਆ ਜਿੰਨੀ ਤੇਰੀ ਉਮਰ ਐ ਤੋਂ ਵੱਧ ਕੰਮ ਫਾਦਰ ਸਾਹਿਬ ਨੇ ਕਰਤਾ ਤੇ ਜੇ ਤਾਂ ਤੂੰ ਬਾਕੀ ਬਹੁਤ ਵੱਡਾ ਆਪਣੇ ਆਪ ਨੂੰ ਨਾਮ ਤਾਂ ਉਹਨੂੰ ਤਰੀਕੇ ਨਾਲ ਉਹ ਬੜਾ ਵੱਡਾ ਜ਼ਿੰਮੇਵਾਰ ਬਣਿਆ ਫਿਰਦਾ ਉਹ ਤੇ ਜੈਲਦਾਰ ਬਣਿਆ ਫਿਰਦਾ ਤੇ ਮੈਂ ਉਸ ਭਰਾ ਨੂੰ ਇਹ ਕਹਿਣਾ ਚਾਹਨਾ ਦੇਖ ਭਰਾਵਾ ਠੀਕ ਹੈ ਤੁਸੀਂ ਉਹ ਕਲਾਕਾਰ ਹੋ ਜਿਹੜੇ ਆਪਣੇ ਪੱਲਿਓਂ ਪੈਸੇ ਦੇ ਕੇ ਕਲਾਕਾਰ ਬਣੇ ਹੋ ਠੀਕ ਹੈ ਲੇਕਿਨ ਸਾਡੇ ਫਾਦਰ ਸਾਹਿਬ ਮੇਰੇ ਫਾਦਰ ਸਾਹਿਬ ਆਪਣੀ ਹਿੱਕ ਦੇ ਜੋਰ ਤੇ ਆਪਣੀ ਮਿਹਨਤ ਨਾਲ ਇਸ ਗਾਇਕੀ ਤੇ ਉਹਨਾਂ ਨੇ ਆਪਣਾ ਮਕਾਮ ਬਣਾਇਆ ਤੁਸੀਂ ਉਹਨਾਂ ਦੇ ਨੇੜੇ ਤੇੜੇ ਵੀ ਹੈ ਨਹੀਂ ਤੁਸੀਂ ਉਹਨਾਂ ਦੇ ਪੈਰਾਂ ਦੇ ਨਹ ਉਹ ਦੇ ਬਰਾਬਰ ਵੀ ਹੈ ਨਹੀਂ ਤੇ ਤੂੰ ਉਹਨਾਂ ਬਾਰੇ ਇਹ ਗੱਲ ਕਰ ਰਿਹਾ ਆਂ ਵੀ ਉਹਨਾਂ ਦਾ ਨਾਮ ਲੈ ਕੇ ਵੀ ਉਹਨੇ ਉਹਨੇ ਵਾਂਗੂ ਮੈਂ ਸਮਾ ਨਹੀਂ ਖਰਾਬ ਕਰਨਾ ਪਰਾਵਾ ਸਮਾ ਦਾ ਤੂੰ ਖਰਾਬ ਕਰ ਰਿਹਾ ਆਪਣਾ ਪਹਿਲਾਂ ਤਾਂ 10-10 ਲੱਖ ਦੇ ਵੀਡੀਓ ਬਣਾਉਣਾ ਤੈਨੂੰ 10 ਲੱਖ ਮੁੱਟਦਾ ਵੀ ਹੈ ਨਹੀਂ ਠੀਕ ਆ ਟੋਰਾਂਟੋ ਚ ਤੂੰ ਰਹਿੰਦਾ ਸੀ ਤੂੰ ਟਰੱਕ ਚਲਾਉਂਦਾ ਸੀ ਜਾਂ ਤਾਂ ਤੇਰੇ ਚ ਦਮ ਸੀਗਾ ਜੇ ਬਹੁਤ ਵੱਡਾ ਤੂੰ ਆਪਣੇ ਆਪ ਨੂੰ ਜ਼ੈਲਦਾਰ ਸਮਝਦਾ ਤਾਂ ਤੂੰ ਜਿਉਂਦੇ ਜੀ ਉਹਨਾਂ ਨੂੰ ਇਹ ਗੱਲ ਮਖੌਲ ਕਰਦਾ ਫਿਰ ਮੈਂ ਤੈਨੂੰ ਚੈਲੰਜ ਕਰਦਾ ਵੀ ਤੂੰ ਇਹ ਉਹਨਾਂ ਦੇ ਸਾਹਮਣੇ ਗੱਲ ਕਰਦੀ ਉਹ ਇਸ ਦੁਨੀਆ ਤੋਂ ਚਲੇ ਗਏ ਹੁਣ ਤੂੰ ਉਹਨਾਂ ਨੂੰ ਮਜ਼ਾਕ ਕਰਦਾ ਕਿੱਡੀ ਕੁ ਤੇਰੀ ਵੱਡੀ ਬਹਾਦਰੀ ਆ ਕਿੱਡਾ ਕੁ ਤੂੰ ਜੱਟਾਂ ਦਾ ਪੁੱਤਾਂ ਹੈ ਤੇ ਮੈਂ ਤੈਨੂੰ ਬਹੁਤ ਤਰੀ ਇੱਜ਼ਤ ਸੀਗੀ ਮੇਰੇ ਮਨ ਦੇ ਵਿੱਚ ਲੇਕਿਨ ਉਸ ਘਟੀਆ ਤੂੰ ਸ਼ਬਦਾਵਲੀ ਦੇ ਕਾਰਨ ਆਪਣੇ ਪਿਓਆਂ ਸਮਾਨ ਇੱਕ ਇਨਸਾਨ ਨੂੰ ਤੂੰ ਨਾਂ ਲੈ ਕੇ ਉਹਨੂੰ ਬੁਲਾ ਰਿਹਾ ਜਿਹੜਾ ਕਿ ਗਾਇਕੀ ਦੇ ਉਸਤਾਦ ਸੀਗੇ ਪੰਜਾਬੀ ਫੋਕ ਗਾਇਕੀ ਦੇ ਇੱਕ ਬੋਲ ਨੇ ਤੂੰ ਉਹਨਾਂ ਵਰਗਾ ਕਹਿ ਸਕਦਾ ਮੈਂ ਤੈਨੂੰ ਚੈਲੰਜ ਕਰਦਾ ਇੱਕ ਬੋਲ ਉਹਨਾਂ ਵਰਗਾ ਕਹਿ ਕੇ ਦਿਖਾ ਦੇ ਮੈਂ ਕਦੀ ਇਹ ਜੇ ਘਟਿਆ ਬਾਯਾਤ ਮੈਂ ਬੰਦੇ ਦੇ ਮੂੰਹ ਨਹੀਂ ਲੱਗਦਾ ਤੇ ਤੂੰ ਦੁੱਕੀ ਦਾ ਬੰਦਾ ਨਹੀਂ ਗਾਇਕੀ ਦੇ ਲੈਵਲ 'ਚ ਠੀਕ ਹੈ ਤੇ ਤੂੰ ਲੋਗ ਗਾਇਕ 우ਸਤਾਦ ਲੋਗ ਗਾਇਕ ਸ਼ਰੋਮਣੀ ਪੰਜਾਬੀ ਲੋਗ ਗਾਇਕ ਉਹਨਾਂ ਨੂੰ ਤੂੰ ਇਦਾਂ ਬੋਲਦਾ ਪਿਆ ਮੈਨੂੰ ਬਹੁਤ ਜ਼ਿਆਦਾ ਨਿਰਾਸ਼ਾ ਹੋਈ ਵੈਸੇ ਫਿੱਟ ਲਾਣ ਦਾ ਤੇ ਤੇ ਤੇਰੀ ਸੋਚ ਤੇ ਤੇਰੇ ਗਾਣੇ ਜਿੰਨੇ ਕ ਲੋਕਾਂ ਨੇ ਸੁਣੇ ਆ ਨਾ ਉਹਦੇ ਚ ਪਤਾ ਲੱਗ ਰਿਹਾ ਤੂੰ ਕਿੰਨੀ ਕੁ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਿਹਾ ਤੇ ਗੋਲੀਆਂ ਗਾਲੀਆਂ ਦੇ ਕੇ ਵੀ ਸੁਆਣਾ ਤੇਰੇ ਗਾਣਿਆਂ ਤੋਂ ਸੱਭਿਆਚਾਰ ਨਹੀਂ ਚਲਕਦਾ ਤੇਰੇ ਗਾਣਿਆਂ ਤੋਂ ਸ਼ਰੀਲ ਤੇ ਚਲਕਦੀ ਆ ਮੈਨੂੰ ਬਹੁਤ ਦੁੱਖ ਲੱਗਾ ਇਸ ਗੱਲ ਦਾ